ਬਹੁਤ ਹੀ ਸਤਿਕਾਰਯੋਗ ਨਗਰ ਨਿਵਾਸੀ, ਸਾਡੇ ਸਰਕਲ ਪ੍ਰਧਾਨ ਜਗਦੇਵ ਸਿੰਘ ਜੀ ਦੂਰ ਜੀ ਔਰ ਸਾਡੇ ਇਸ ਹਲਕੇ ਦੇ ਉਮੀਦਵਾਰ ਬਿਕਰਮਜੀਤ ਸਿੰਘ ਜੀ ਖਾਲਸਾ ਜੀ ਔਰ ਉਹਨਾਂ ਦੇ ਨਾਲ ਮੈਦਪੁਰੀ ਸਾਹਿਬ, ਸਾਰਨ ਮਾਜਰਾ ਸਾਹਿਬ, ਕਾਰਜਕਾਰੀ ਮੈਂਬਰ ਐਸਜੀਪੀਸੀ, ਸ਼੍ਰੋਮਣੀ ਅਕਾਲੀ ਦਲ ਦੇ ਹਲਕਾ ਇੰਚਾਰਜ ਮਨਜੀਤ ਸਿੰਘ ਜੀ ਮਦਨੀਪੁਰ ਔਰ ਹੋਰ ਸਾਡੇ ਬਹੁਤ ਸਤਿਕਾਰਯੋਗ ਭਰਾ, ਸੀਨੀਅਰ ਤੇ ਜੂਨੀਅਰ ਆਗੂ ਸਾਹਿਬਾਨ, ਸਾਰੇ ਨਗਰ ਨਿਵਾਸੀ, ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੋਣਾਂ ਦਾ ਮਾਹੌਲ ਹੈ, ਹਰ ਪਾਰਟੀ ਨੇ ਆਪਣੇ ਆਪਣੇ ਉਮੀਦਵਾਰ ਖੜਾਏ ਹੋਏ ਨੇ ਔਰ ਹਰੇਕ ਨੇ ਆ ਕੇ ਵੋਟਾਂ ਮੰਗਣੀਆਂ ਨੇ ਔਰ ਆਪਣੇ ਆਪਣੇ ਸਿਸਟਮ ਦੱਸਣੇ ਨੇ, ਆਪਣੇ ਆਪਣੇ ਫਾਰਮੂਲੇ ਲਗਾਣੇ ਨੇ। ਪਰ ਅਸੀਂ ਭਰਾਵੋ, ਸਾਨੂੰ ਸੋਚਣ ਦੀ ਲੋੜ ਹੈ ਆ ਪਿੱਛੇ ਸਾਡੇ ਨਾਲ ਪੰਜਾਬ ਦੇ ਵਿੱਚ ਕੀ ਕੁਝ ਹੋਇਆ। ਅਸੀਂ ਬਿਨਾਂ ਸੋਚੇ ਸਮਝੇ ਆਮ ਆਦਮੀ ਪਾਰਟੀ ਨੂੰ ਬਹੁਤ ਸਾਰੇ ਸਾਡੇ ਭਰਾਵਾਂ ਨੇ ਵੋਟਾਂ ਪਾਈਆਂ, ਪਰ ਅੱਜ ਤੁਹਾਡੇ ਜਿਹੜਾ ਰਿਜ਼ਲਟ ਹੈ ਤੁਹਾਡੇ ਸਾਹਮਣੇ ਹੈ। ਉਸੇ ਪਾਰਟੀ ਦੇ ਆਗੂ ਕੇਜਰੀਵਾਲ ਔਰ ਮਨੀਸ਼ ਸਿਸੋਦੀਆ ਅੱਜ ਜੇਲ੍ਹ ਦੇ ਅੰਦਰ ਨੇ, ਜਿਹੜੇ ਕਹਿੰਦੇ ਸੀ ਅਸੀਂ ਬਹੁਤ ਇਮਾਨਦਾਰ ਹਾਂ, ਪਰ ਉਹ ਇਮਾਨਦਾਰੀ ਸਾਬਤ ਨਹੀਂ ਕਰ ਸਕੇ, ਕਿਉਂਕਿ ਕਾਰਨ ਇੱਕ ਇਹ ਹੈ। ਮੈਂ ਇੱਕ ਜੋ ਅਸਲੀਅਤ ਗੱਲ ਆ ਉਹ ਤੁਹਾਨੂੰ ਦੱਸਣ ਲੱਗਿਆ, ਸ਼ਾਇਦ ਕਈ ਭਰਾਵਾਂ ਨੂੰ ਪਤਾ ਹੋਊਗਾ, ਨਹੀਂ ਪਤਾ ਹੋਊਗਾ, ਕਈਆਂ ਨੂੰ ਨਹੀਂ ਪਤਾ ਹੋਣਾ। ਐਨਡੀਟੀਵੀ ਦੇ ਪੂਰੀ ਰਿਪੋਰਟ ਆਈ ਕਿਸ ਕਾਰਨ ਕਰਕੇ ਇਹ ਅੰਦਰ ਨੇ। ਇੱਕ ਉੱਥੇ ਦਾ ਜਿਹੜਾ ਸ਼ਰਾਬ ਦਾ ਵੱਡਾ ਕਾਰੋਬਾਰੀ ਸੀ, ਉਹਨਾਂ ਨਾਲ ਇਹਨਾਂ ਨੇ ਬੈਠ ਕੇ ਸਮਝੌਤਾ ਕੀਤਾ। ਉਹਦਾ ਪ੍ਰੋਫਿਟ ਸੀ 5%। ਉਹਦਾ ਪ੍ਰੋਫਿਟ ਇਹਨਾਂ ਨੇ ਬੈਠ ਕੇ ਮੀਟਿੰਗ ਬੰਦ ਕਮਰੇ ਵਿੱਚ ਕੀਤੀ, ਉਹ ਪ੍ਰੋਫਿਟ ਵਧਾ ਕੇ ਇਹਨਾਂ ਨੇ ਸਿੱਧਾ ਹੀ 5% ਤੋਂ 12% ਕਰਤਾ। ਔਰ ਗੱਲ ਇਹ ਹੋਈ, ਗੁਪਤ ਗੱਲ ਜਿਹੜੀ ਹੋਈ ਵੀ 6% ਸਾਡਾ, 6 ਤੁਹਾਡਾ। ਉਹਦੇ ਵਿੱਚ ਜਿਹੜੇ ਹਜ਼ਾਰਾਂ ਕਰੋੜ ਰੁਪਏ ਨੇ, ਉਹ ਜਿਹੜੇ ਪੈਸੇ ਗਏ, ਉਹ ਪੈਸਿਆਂ ਦਾ ਦੇਣ ਲੈਣ ਟ੍ਰਾਂਸਫਰ, ਉਹ ਘਪਲਾ ਇਹਨਾਂ ਦਾ ਫੜਿਆ ਗਿਆ। ਉਸੇ ਬੇਸ ਤੇ ਅੱਗੇ ਤੋਂ ਅੱਗੇ ਇਹਨਾਂ ਦੇ ਗਵਾਹ ਪੈਦਾ ਹੋਏ, ਉਸੇ ਬੇਸ ਤੇ ਇਹ ਅੱਜ ਅੰਦਰ ਨੇ। ਥੋੜਾ ਉਹ ਜਿਹੜਾ ਕਰਜ਼ਾ ਹੈ, ਕੱਲਾ ਇਹ ਨਾ ਆਪਾਂ ਸਮਝੀਏ ਵੀ ਸਰਕਾਰੀ ਕਰਜ਼ਾ, ਉਹ ਸਾਡੇ ਕੱਲੇ ਕੱਲੇ ਦੇ ਸਿਰ ਤੇ ਬੋਝ ਪੈ ਰਿਹਾ। ਉਹ ਉਹਨਾਂ ਨੇ, ਸਰਕਾਰ ਨੇ ਕਿਸੇ ਨਾ ਕਿਸੇ ਤਰੀਕੇ ਨਾਲ ਆਪਾਂ ਤੋਂ ਪੈਸੇ ਲੈ ਲੈਣੇ ਨੇ, ਚਾਹੇ ਉਹ ਬਿਜਲੀ ਦੇ ਰੇਟ ਵਧਾਵੇ, ਚਾਹੇ ਡੀਜ਼ਲ ਦੇ ਰੇਟ ਵਧਾਵੇ, ਕੁਝ ਵੀ ਕਰੇ। ਸੋ ਇਸ ਕਰਕੇ ਸਾਨੂੰ ਸੋਚਣ ਦੀ ਲੋੜ ਹੈ, ਅਗਰ ਜੇ ਪੰਜਾਬ ਨੂੰ ਬਚਾ ਸਕਦੀ ਹੈ ਪੰਜਾਬ ਦੀ ਸ਼੍ਰੋਮਣੀ ਅਕਾਲੀ ਦਲ, ਇੱਕੋ ਇੱਕ ਪਾਰਟੀ, ਪੰਜਾਬ ਦੀ ਮਾਂ ਪਾਰਟੀ ਇਹੀ ਬਚਾ ਸਕਦੀ ਹੈ। ਇਸ ਨੂੰ ਮਜ਼ਬੂਤ ਕਰਨਾ ਸਾਡਾ ਸਾਰਿਆਂ ਦਾ ਹੱਕ ਵੀ ਬਣਦਾ ਹੈ, ਕਿਉਂ ਇਸ ਪਾਰਟੀ ਨੇ ਹਮੇਸ਼ਾ ਪੰਜਾਬ ਦਾ ਭਲਾ ਦੇਖਿਆ ਔਰ ਉਸ ਚੱਕਰ ਦੇ ਵਿੱਚ ਇਹਨਾਂ ਦਾ ਮਤਲਬ 103 ਸਾਲ ਹੋ ਚੁੱਕੇ ਨੇ ਇਸ ਪਾਰਟੀ ਨੂੰ ਹਮੇਸ਼ਾ ਜੁਝਾਰੂ ਬਣ ਕੇ ਔਰ ਹਰੇਕ ਪੰਜਾਬ ਦਾ ਜਿਹੜਾ ਮਸਲਾ ਉਸ ਨੂੰ ਹੱਲ ਕਰਨ ਦੇ ਵਿੱਚ ਲੱਗੇ ਰਹਿੰਦੇ ਨੇ। ਸੋ ਸਾਨੂੰ ਸੋਚਣ ਦੀ ਲੋੜ ਹੈ, ਜਿੰਨੇ ਕੰਮ ਸ਼੍ਰੋਮਣੀ ਅਕਾਲੀ ਦਲ ਦੇ ਟਾਈਮ ਸਮੇਂ ਤੇ ਹੋਏ ਨੇ, ਕਿਸੇ ਪਾਰਟੀ ਨੇ ਨਾ ਕੋਈ ਕਰ ਚੁੱਕੀ ਹੈ, ਨਾ ਸਾਨੂੰ ਉਮੀਦ ਹੈ, ਲੱਗਦਾ ਵੀ ਹੋ ਵੀ ਨਹੀਂ ਸਕਦੇ। ਇਹਨਾਂ ਨੇ ਜਿੰਨੇ ਵਾਅਦੇ ਕਰੇ ਸ਼੍ਰੋਮਣੀ ਅਕਾਲੀ ਦਲ ਨੇ ਸਾਰੇ ਪੂਰੇ ਕੀਤੇ। ਔਰ ਬਾਦਲ ਸਾਹਿਬ, ਸ਼੍ਰੋਮਣੀ ਅਕਾਲੀ ਦਲ ਸਾਰੇ ਬੈਠ ਕੇ ਮੀਟਿੰਗ ਕਰਦੇ ਨੇ ਪਹਿਲਾਂ, ਮੀਟਿੰਗ ਕਰਕੇ ਉਸ ਦੇ ਵਿੱਚ ਪੂਰਾ ਸਿਸਟਮ ਬਣਦਾ ਹੈ ਵੀ ਕੀ ਕੰਮ ਆਪਾਂ ਕਰ ਸਕਦੇ ਹਾਂ, ਕੀ ਨਹੀਂ ਕਰ ਸਕਦੇ, ਕਿਉਂ ਜਾ ਕੇ ਦੁਬਾਰਾ ਲੋਕਾਂ ਨੂੰ ਜਵਾਬ ਦੇਣਾ ਹੈ। ਜਿਸ ਨੇ ਜਾ ਕੇ ਜਵਾਬ ਨਹੀਂ ਦੇਣਾ, ਉਹਨੂੰ ਦੇਖਣ ਦੀ ਲੋੜ ਨਹੀਂ ਹੈ, ਉਹ ਜੋ ਮਰਜ਼ੀ ਕਹਿ ਦੇਵੇ। ਸ਼੍ਰੋਮਣੀ ਅਕਾਲੀ ਦਲ ਨੇ ਜੋ ਕਿਹਾ ਉਹ ਕਰਕੇ ਵਿਖਾਇਆ। ਸੋ ਇਸ ਕਰਕੇ ਸਾਨੂੰ ਸਾਰਿਆਂ ਨੂੰ ਸੋਚਣ ਦੀ ਲੋੜ ਹੈ, ਅਸੀਂ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰਾਂ ਨੂੰ ਹੱਥ ਮਜ਼ਬੂਤ ਕਰੀਏ ਔਰ ਪੰਜਾਬ ਨੂੰ ਬਚਾਈਏ। ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਬਿਕਰਮਜੀਤ ਸਿੰਘ ਜੀ ਖਾਲਸਾ, ਇਹਨਾਂ ਨੂੰ ਵੱਡੀ ਲੀਡ ਨਾਲ ਜਿਤਾਉਣ ਵਾਸਤੇ ਅਸੀਂ ਸ਼੍ਰੋਮਣੀ ਅਕਾਲੀ ਤਕੜੀ ਦਾ ਬਟਨ ਦਬਾ ਕੇ ਇਹਨਾਂ ਨੂੰ ਵੱਡੀ ਲੀਡ ਨਾਲ ਜਿਤਾਈਏ, ਤਾਂ ਜੋ ਸਾਡਾ ਪੰਜਾਬ ਬਚ ਸਕੇ, ਪੰਜਾਬ ਦਾ ਭਲਾ ਹੋ ਸਕੇ। ਇੰਨਾ ਕਹਿੰਦਾ ਹੋਇਆ ਕਿ ਮੈਂ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੀ ਸਾਡੇ ਬਹੁਤ ਹੀ ਸਤਿਕਾਰਯੋਗ ਬਿਕਰਮਜੀਤ ਸਿੰਘ ਖਾਲਸਾ ਜੀ, ਸੰਤਾ ਸਿੰਘ ਮਹਿਤਪੁਰੀ ਜੀ, ਸਰਨ ਮਾਜਰਾ ਸਾਹਿਬ, ਹੋਰ ਸਾਡੇ ਬਹੁਤ ਸਤਿਕਾਰਯੋਗ ਸਾਡੇ ਭਰਾ ਬੈਠੇ ਨੇ। ਇਸੇ ਹਲਕੇ ਦੇ ਹਲਕਾ ਇੰਚਾਰਜ ਮਨਜੀਤ ਸਿੰਘ ਮਦਨੀਪੁਰ ਸਾਹਿਬ, ਸਰਕਲ ਪ੍ਰਧਾਨ ਵਿਪਨ ਸੇਠੀ ਜੀ ਔਰ ਸਾਰੇ ਸੀਨੀਅਰ ਤੇ ਜੂਨੀਅਰ ਆਗੂ ਸਾਹਿਬਾਨ, ਸਾਰੇ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਉਸ ਨਗਰ ਦੇ ਵਿੱਚ ਬੈਠੇ ਆਂ, ਇਸੇ ਨਗਰ ਤੋਂ ਬੀਬੀ ਅੜੈਚਾ ਜੀ ਜੋ ਇਸਤਰੀ ਵਿੰਗ ਦੇ ਪ੍ਰਧਾਨ ਨੇ, ਗੁਰਦੀਪ ਸਿੰਘ ਜੀ ਔਰ ਸਾਰੇ ਜਿਹੜੀ ਮੀਟਿੰਗ ਹੈ, ਹਰ ਪਿੰਡ ਪਿੰਡ ਦੇ ਵਿੱਚ ਇਹ ਚੋਣ ਪ੍ਰਚਾਰ ਹੋ ਰਿਹਾ ਹੈ। ਮੇਰੇ ਤੋਂ ਪਹਿਲਾਂ ਜੱਗੀ ਜੀ ਬਹੁਤ ਗੱਲਾਂ ਦੱਸ ਕੇ ਗਏ ਨੇ ਔਰ ਮੇਨ ਕਾਰਨ ਕੀ ਸੀ ਪਿੱਛੇ ਜਿਹੜੀ ਸਰਕਾਰ ਆਈ ਹੈ ਕਿ ਉਹਨਾਂ ਨੇ ਬੱਚਿਆਂ ਨੂੰ ਇੰਨਾ ਪਿੱਛੇ ਲਾ ਲਿਆ, ਨੌਜਵਾਨਾਂ ਨੂੰ ਝੂਠਾ ਪ੍ਰਚਾਰ ਕਰ ਕਰਕੇ ਬੱਚਿਆਂ ਦੇ ਦਿਮਾਗ ਦੇ ਵਿੱਚ ਇਹ ਆ ਗਿਆ ਵੀ ਸ਼ਾਇਦ ਇੱਥੇ ਜਿਹੜੇ ਕੰਮ ਨੇ ਇੰਡੀਆ ਦੇ ਵਿੱਚ ਫੌਰਨ ਤਰੀਕੇ ਦੇ ਨਾਲ, ਜਿਸ ਤਰ੍ਹਾਂ ਭ੍ਰਿਸ਼ਟਾਚਾਰ ਖਤਮ ਬਿਲਕੁਲ ਹੋ ਜਾਊਗਾ, ਬਿਨਾਂ ਪੈਸੇ ਦਿੱਤੇ ਤੋਂ ਸਰਕਾਰੀ ਕੰਮ ਹੋਇਆ ਕਰਨਗੇ, ਪਰ ਉਸ ਦੇ ਉਲਟ ਹੋ ਗਿਆ।
ਅਸੀਂ ਇੱਕ ਦਿਨ ਬੈਠੇ ਇੱਥੇ ਪੈਲ ਤਹਿਸੀਲ ਦੇ ਵਿੱਚ, ਕੋਈ ਅਫਸਰ ਕਹਿੰਦਾ ਟੇਢੇ ਤਰੀਕੇ ਨਾਲ 10 ਗੁਣਾ ਰਿਸ਼ਵਤ ਵੱਧ ਗਈ। ਬਈ ਰਿਸ਼ਵਤ ਦੇ ਖਤਮ ਘਟਦਾ ਕੀ ਹੋਣੀ ਸੀ? ਕਿਸੇ ਅਫਸਰ ਦੇ ਮੂੰਹੋਂ ਗੱਲ ਸੁਣੀ ਹੈ ਤੁਸੀਂ, ਇਹ ਦੇਖੋ ਇੱਥੇ ਤੱਕ ਕਿਉਂ ਇਹਨਾਂ ਨੇ ਨੰਬਰ ਇੱਕ ਅਲਾਟ ਕਰਤਾ ਵੀ ਇੰਨੇ ਨੰਬਰ ਤੇ ਡਾਇਲ ਕਰੋ, ਆਹ ਰਿਕਾਰਡਿੰਗ ਕਰੋ, ਆਹ ਕਰੋ। ਲੋਕਾਂ ਨੇ ਸਿੱਧੇ ਉਹ ਗੱਲ ਕਰਨੀ ਬੰਦ ਹੋ ਗਈ ਤੇ ਜਿਹੜੇ ਗਾਹਾਂ ਵਿਚੋਲੇ ਨੇ ਵਿਚੋਲੇ ਵਿੱਚ ਪੈ ਗਏ ਤੇ ਰੇਟ ਵੱਧ ਗਏ ਆਪੇ। ਇਹ ਸਿੱਧੀ ਜਿਹੀ ਗੱਲ ਹੈ, ਜਾਂ ਵਿੱਚ ਕੋਈ ਪਊਗਾ ਤੇ ਰੇਟ ਦਾ ਵਧਣਾ ਹੀ ਵਧਣਾ। ਸੋ ਇਸ ਕਰਕੇ ਭਰਾਵੋ ਸਾਨੂੰ ਸੋਚਣ ਦੀ ਲੋੜ ਹੈ, ਬਹੁਤ ਗੱਲਾਂ ਕਰਨ ਵਾਲੀਆਂ ਨੇ। ਔਰ ਪਿੱਛੇ ਝੂਠੇ ਵਾਅਦੇ ਕਰ ਕਰਕੇ ਜਿਸ ਤਰ੍ਹਾਂ ਕੱਲ੍ਹ ਸਾਡੀਆਂ ਭੈਣਾਂ ਨੇ ਉਹਨਾਂ ਦੇ ਘਰ ਘਰ ਜਾ ਕੇ ਇਹਨਾਂ ਨੇ ਫਾਰਮ ਭਰੇ ਔਰ ਨਾਲੇ ਤਾਂ ਆਪਦੀਆਂ ਮੀਟਿੰਗਾਂ ਕਰ ਲਈਆਂ, ਨਾਲੇ ਉਹਨਾਂ ਨੂੰ ਇਸ ਭਰੋਸੇ ਦੇ ਵਿੱਚ ਲੈ ਲਿਆ ਵੀ ਤੁਹਾਨੂੰ 1000 ਰੁਪਏ ਮਹੀਨਾ ਆਇਆ ਕਰੂਗਾ। ਉਹਨਾਂ ਨੂੰ ਮਤਲਬ ਵਿਸ਼ਵਾਸ ਦੇ ਵਿੱਚ, ਇੰਨਾ ਵਿਸ਼ਵਾਸ ਦੇ ਵਿੱਚ ਲੈ ਲਿਆ, ਉਹ ਭੈਣਾਂ ਨੇ ਚੁੱਪ ਚਾਪੇ ਬਹੁਤ ਜ਼ਿਆਦਾ ਇਹਨਾਂ ਨੂੰ ਵੱਡੀ ਗਿਣਤੀ ਵਿੱਚ ਵੋਟਾਂ ਪਾਤੀਆਂ। ਸੋ ਹੁਣ ਇਸ ਕਰਕੇ ਉਹ ਸਾਨੂੰ ਸੋਚਣ ਦੀ ਲੋੜ ਹੈ। ਜਿਹੜਾ ਬੁਢਾਪਾ ਪੈਨਸ਼ਨ 2500 ਸੀ ਉਹ ਨਹੀਂ ਕੋਈ ਪੱਲੇ ਪਿਆ, 1000 ਰੁਪਏ ਮਹੀਨਾ ਜਿਹੜਾ ਬੀਬੀਆਂ ਨੂੰ ਦੇਣਾ ਸੀ ਉਹ ਨਹੀਂ ਪੱਲੇ ਪਿਆ, 51,000 ਰੁਪਏ ਜਿਹੜੀ ਹੈਗੀ ਸੀ ਸ਼ਗਨ ਸਕੀਮ ਉਹ ਨਹੀਂ ਮਿਲੀ, ਉਹ ਵੀ ਬੰਦ ਹੋ ਗਈ। ਸੋ ਇਸ ਕਰਕੇ ਹੁਣ ਜਦੋਂ ਵੀ ਇਹ ਵੋਟਾਂ ਲੈਣ ਆਉਣ, ਚਾਹੇ ਕਾਂਗਰਸੀ ਆਉਣ ਚਾਹੇ ਝਾੜੂ ਵਾਲੇ ਆਉਣ, ਇਹ ਗੱਲ ਇੱਕੋ ਹੀ ਹੈ ਇਹਨਾਂ ਦੀ, ਉੱਪਰ ਇਹਨਾਂ ਦਾ ਸਮਝੌਤਾ, ਗੱਲ ਇੱਕੋ ਹੀ ਹੈ। ਪਹਿਲਾਂ ਤਾਂ ਭੈਣਾਂ ਨੂੰ ਮੈਂ ਬੇਨਤੀ ਇਹ ਕਰਦਾ ਵੀ ਉਹਨਾਂ ਨੂੰ ਇਹ ਕਿਹੋ ਵੀ ਸਾਡਾ 30-30 ਹਜ਼ਾਰ ਰੁਪਇਆ ਜਿਹੜਾ ਮਹੀਨਾ ਬਣਦਾ ਹੈ, ਪਹਿਲਾਂ ਉਹ ਲੈ ਕੇ ਆਓ, ਉਸ ਤੋਂ ਬਾਅਦ ਤੁਹਾਡੇ ਨਾਲ ਗੱਲ ਕਰਾਂਗੇ। ਔਰ ਜਿਹੜਾ ਸਾਡਾ ਸ਼ਗਨ ਸਕੀਮ ਪੈਂਡਿੰਗ ਪਿਆ ਉਹ ਦਿਓ। ਕਿਉਂ ਇਹਨਾਂ ਨੇ ਸਮਾਂ ਤੇ ਸਾਡੇ ਪੰਜਾਬ ਦੇ ਸਿਰ 1 ਲੱਖ ਕਰੋੜ ਰੁਪਈਆ ਕਰਜ਼ਾ ਹੋਰ ਚੜ੍ਹਾਤਾ। ਉਹ ਜਿਹੜਾ ਕਰਜ਼ਾ ਹੈ, ਜੇ ਆਪਾਂ ਸੋਚੀਏ ਵੀ ਸਰਕਾਰ ਦਾ ਨਹੀਂ, ਤੁਹਾਡੇ ਸਿਰ ਦੇ ਉੱਪਰ ਇਕੱਲੇ ਇਕੱਲੇ ਦੇ ਉੱਪਰ ਆਪਣੇ ਪੈ ਰਿਹਾ। ਸਰਕਾਰ ਨੇ ਚਾਹੇ ਡੀਜ਼ਲ ਤੇ ਰੇਟ ਵਧਾਵੇ, ਡੀਜ਼ਲ ਤੇ GST ਵਧਾਵੇ ਜਾਂ ਕੁਛ ਹੋਰ ਕਰੇ, ਸਰਕਾਰ ਨੇ ਆਪਣੇ ਕੋਲੋਂ ਪੈਸੇ ਲੈ ਲੈਣੇ ਨੇ। ਸੋ ਸਾਰੇ ਪੰਜਾਬ ਦੇ ਸਿਰ ਕਰਜ਼ਾ ਆਪਣੇ ਇਕੱਲੇ ਸਾਰਿਆਂ ਦੇ ਸਿਰ ਪੈ ਰਿਹਾ। ਸੋ ਸਾਨੂੰ ਸੋਚਣ ਦੀ ਲੋੜ ਹੈ। ਇਹ ਜਿਹੜੀ ਜ਼ਿਆਦਾ ਮੈਂ ਲੰਬਾ ਨਾ ਜਾਵਾਂ, ਸਾਡੇ ਆਗੂ ਸਾਹਿਬਾਨ ਸਾਡੇ ਅੱਗੇ ਵੀ ਕਈ ਪ੍ਰੋਗਰਾਮ ਨੇ। ਮੈਂ ਤਾਂ ਸਿਰਫ ਇਹੀ ਬੇਨਤੀ ਕਰੂੰਗਾ, ਅਸੀਂ ਕਾਂਗਰਸ ਵੀ ਦੇਖ ਲਈ, ਝਾੜੂ ਵੀ ਦੇਖ ਲਿਆ, ਦੋਨਾਂ ਤੋਂ ਬਚੋ। ਕਾਂਗਰਸ ਮੇਰੇ ਨਾਲੋਂ ਵੱਧ ਕਿਸੇ ਨੇ ਨਹੀਂ ਦੇਖੀ ਹੋਈ, ਕਿਉਂ ਮੈਂ 35 ਸਾਲ ਰਿਹਾ। ਔਰ ਇਹਨਾਂ ਦੇ ਜਿਸ ਤਰ੍ਹਾਂ ਮੈਂ ਸਿਸਟਮ ਇਹਨਾਂ ਦਾ ਚੰਗੀ ਤਰ੍ਹਾਂ ਦੇਖਿਆ ਹੈ, ਇਹ ਲੋਕ ਉਹਨਾਂ ਦੇ ਨਾਲ ਖੜ੍ਹਦੇ ਨੇ ਜਿਹੜੇ ਇਹਨਾਂ ਨੂੰ, ਤੁਹਾਨੂੰ ਪਤਾ ਹੀ ਹੈ, ਤੁਸੀਂ ਆਪ ਸਿਆਣੇ ਹੋ, ਜਿਹੜੇ ਇਹਨਾਂ ਦੀ ਪੂਜਾ ਕਰਦੇ ਨੇ। ਸੋ ਇਹ ਸਹੀ ਬੰਦਿਆਂ ਨਾਲ ਨਹੀਂ ਖੜ੍ਹਨ ਵਾਲੇ ਔਰ ਇਹਨਾਂ ਤੇ ਵਿਸ਼ਵਾਸ ਕਰਨ ਦੀ ਲੋੜ ਨਹੀਂ ਹੈ। ਔਰ ਜਿਹੜਾ ਜੀ ਕਰਦਾ ਕਦੇ ਕਿਸੇ ਪਾਰਟੀ ਵੱਲ ਚਲੇ ਗਿਆ, ਕਦੇ ਕਿਸੇ ਵੱਲ ਚਲੇ ਗਿਆ, ਕੋਈ BJP ਵੱਲ ਚਲੇ ਗਿਆ, ਕੋਈ ਹੋਰ ਪਾਸੇ ਚਲੇ ਗਿਆ, ਮਿੰਟ ਲਗਾਉਂਦੇ ਨੇ। ਇਹਨਾਂ ਨੂੰ ਸਿਰਫ ਆਪਣਾ ਮਤਲਬ ਚਾਹੀਦਾ ਹੈ, ਇਹਨਾਂ ਲੋਕਾਂ ਤੋਂ ਬਚੋ। ਔਰ ਝਾੜੂ ਤੇ ਕਾਂਗਰਸ ਦੀ ਗੱਲ ਇੱਕੋ ਹੀ ਹੈ। ਮੈਂ ਸਿਰਫ ਇਹੀ ਬੇਨਤੀ ਕਰਨਾ ਹੈ ਜਿਹੜੀ ਸ਼੍ਰੋਮਣੀ ਅਕਾਲੀ ਦਲ ਹੈ, ਪੰਜਾਬ ਦੀ ਖੇਤਰੀ ਪਾਰਟੀ ਹੈ, ਔਰ ਪੰਜਾਬ ਦੇ ਸਾਰੇ ਜਿੰਨੇ ਪਹਿਲਾਂ ਬਾਦਲ ਸਾਹਿਬ ਦੇ ਟਾਈਮ ਸਮੇਂ ਕੰਮ ਹੋਏ, ਓਨੇ ਕੰਮ ਕਿਸੇ ਪਾਰਟੀ ਤੋਂ ਅੱਜ ਤੱਕ ਕਰਵਾਏ ਨਹੀਂ ਹੋਏ। ਬੇਸ਼ੱਕ ਤੁਸੀਂ ਚੈੱਕ ਕਰ ਲਿਓ, ਪਿਛਲਾ ਜਿਹੜਾ ਇਤਿਹਾਸ ਹੈ ਸ਼੍ਰੋਮਣੀ ਅਕਾਲੀ ਦਲ ਦਾ ਦੇਖ ਲਿਓ। ਤੇ ਇਸ ਕਰਕੇ ਇਹੀ ਬੇਨਤੀ ਹੈ ਵੀ ਆਪਾਂ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਇਸ ਨੂੰ ਮਜ਼ਬੂਤ ਕਰਨਾ ਹੈ। ਇਸ ਨੂੰ ਮਜ਼ਬੂਤ ਤਾਂ ਕਰਾਂਗੇ, ਸਾਡੇ ਜਿਹੜੇ ਉਮੀਦਵਾਰ ਖਾਲਸਾ ਜੀ ਬੈਠੇ ਨੇ ਤੁਹਾਡੇ ਸਾਹਮਣੇ, ਬਹੁਤ ਸਤਿਕਾਰਯੋਗ ਨੇ, ਬਹੁਤ ਵਧੀਆ ਤਰੀਕੇ ਨਾਲ ਇਹਨਾਂ ਨੇ ਅੱਗੇ ਆਪਣਾ ਸਿਸਟਮ ਚਲਾਇਆ ਹੋਇਆ ਹੈ, ਕਈ ਜਗ੍ਹਾ ਤੇ ਐਮਐਲਏ ਰਹਿ ਚੁੱਕੇ ਨੇ। ਇਹਨਾਂ ਨੂੰ ਆਪਾਂ ਵੱਡੀ ਗਿਣਤੀ ਨਾਲ ਵੋਟਾਂ ਪਾ ਕੇ ਸ਼੍ਰੋਮਣੀ ਅਕਾਲੀ ਦਲ ਤਕੜੀ ਤੇ ਬਟਨ ਦਬਾ ਕੇ ਵੱਡੀ ਗਿਣਤੀ ਨਾਲ ਜਿਤਾਉਣਾ ਹੈ। ਇੰਨਾ ਹੀ ਕਹਿੰਦਾ ਹੋਇਆ ਮੈਂ ਖਿਮਾ ਦਾ ਜਾਚਕ ਹਾਂ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।